ਚਾਰ ਦਿਨ ਦੀ ਇਹ ਚਾਰ ਦਿਨ ਦਾ ਇਵੈਂਟ ਹੈ। ਇਹਦੇ ਚ ਇੰਟੀਰੀਅਰ, ਐਕਸਟੀਰੀਅਰ ਔਰ ਬਿਲਡਿੰਗ ਮਟੀਰੀਅਲ ਦੇ ਨਾਲ ਰਿਲੇਟਡ ਜੋ ਵੀ ਅੱਜ ਲੇਟੈਸਟ ਅਵੇਲੇਬਲ ਹੈਗਾ ਇੰਡਸਟਰੀ ਦੇ ਵਿੱਚ, ਉਹ ਸਭ ਕੰਪਨੀਆਂ, ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟਿਸਿਪੇਟ ਕਰਕੇ ਡਿਸਪਲੇ ਕਰ ਰਹੀਆਂ। ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ, ਐਲਐਸਪੀਟੀਏ, ਐਨਪੀਸੀ, ਐਲਸੀਡੀਆਈ, ਬਲਕਿ ਸਭ ਜਿੰਨੇ ਵੀ ਕੰਸਟਰਕਸ਼ਨ ਦੇ ਨਾਲ ਐਸੋਸੀਏਸ਼ਨਸ ਹੈਗੀਆਂ, ਇੰਜੀਨੀਅਰ ਜਿਹੜੇ ਸਟਰਕਚਰ ਇੰਜੀਨੀਅਰਸ ਹੈ, ਟਾਊਨ ਪਲੈਨਰਸ ਨੇ, ਇਹ ਸਭ ਇਕੱਠੇ ਹੋ ਕੇ ਇਹ ਐਗਜ਼ੀਬਿਸ਼ਨ ਲਗਾ ਰਹੇ। ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ, ਜੋ ਮੈਂ ਦੇਖਦਾ ਅ, ਵੈਸੇ ਤਾਂ ਐਕਸਪਰਟ ਬੈਠੇ ਨੇ ਸਾਡੇ ਸਾਰੇ, ਪਰ ਇਹ ਇੱਕ ਫੈਸ਼ਨ ਵਾਂਗੂ ਚੇਂਜ ਹੋਣ ਵਾਲੀ ਇੰਡਸਟਰੀ ਹੈ ਜੋ ਅਸੀਂ ਦੇਖਦੇ ਆ ਰਹੇ ਹਾਂ। ਤਾਂ ਇਹਦੇ ਚ ਜਿਹੜੀ ਵੀ ਤੁਸੀਂ ਕਿਸੇ ਵੀ ਚ- ਚਾਹੇ ਤੁਸੀਂ ਸੈਨੀਟਰੀ ਵੇਅਰ ਦੀ ਗੱਲ ਕਰੋ ਕਿ ਮਾਡੂਲਰ ਕਿਚਨਸ ਦੀ ਗੱਲ ਕਰੋ ਜਾਂ ਕੋਈ ਵੀ, ਕੰਸਟਰਕਸ਼ਨ ਬਹੁਤ ਵਾਸਟ ਫੀਲਡ ਹੈ, ਤਾਂ ਹਰ ਇੰਡਸਟਰੀ 'ਚ ਹਰ ਸਾਲ ਕੁਛ ਨਾ ਕੁਛ ਨਵਾਂ ਹੁੰਦਾ। ਹਾਂਜੀ, INTEXT EXPO ਦਾ ਇਹ ਫੋਰਟੀਨਥ ਐਡੀਸ਼ਨ ਹੈ, ਸੋਲਾਂ ਤੋਂ ਉੱਨੀ ਅ, ਜਨਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ। ਚਾਰ ਦਿਨ ਦੀ ਇਹ ਚਾਰ ਦਿਨ ਦਾ ਇਵੈਂਟ ਹੈ। ਇਹਦੇ ਚ ਇੰਟੀਰੀਅਰ, ਐਕਸਟੀਰੀਅਰ ਔਰ ਬਿਲਡਿੰਗ ਮਟੀਰੀਅਲ ਦੇ ਨਾਲ ਰਿਲੇਟਡ ਜੋ ਵੀ ਅੱਜ ਲੇਟੈਸਟ ਅਵੇਲੇਬਲ ਹੈਗਾ ਇੰਡਸਟਰੀ ਦੇ ਵਿੱਚ, ਉਹ ਸਭ ਕੰਪਨੀਆਂ, ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟਿਸਿਪੇਟ ਕਰਕੇ ਡਿਸਪਲੇ ਕਰ ਰਹੀਆਂ। ਅ, ਇਹ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ, ਅ, ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਨਾਲ ਸਪੋਰਟ ਵਿੱਚ ਸਪੋਰਟ ਨਾਲ ਲੱਗ ਰਹੀ ਹੈ, ਜਿਵੇਂ Indian Institute of Architects Punjab chapter, Ludhiana centre, Ludhiana Architect Association, L S P T A, N P C, L C D I, ਬਲਕਿ ਸਭ ਜਿੰਨੇ ਵੀ ਕੰਸਟਰਕਸ਼ਨ ਦੇ ਨਾਲ ਐਸੋਸੀਏਸ਼ਨਸ ਹੈਗੀਆਂ, ਇੰਜੀਨੀਅਰ ਜਿਹੜੇ ਸਟਰਕਚਰ ਇੰਜੀਨੀਅਰਸ ਹੈ, ਟਾਊਨ ਪਲੈਨਰਸ ਨੇ, ਇਹ ਸਭ ਇਕੱਠੇ ਹੋ ਕੇ ਇਹ ਐਗਜ਼ੀਬਿਸ਼ਨ ਲਗਾ ਰਹੇ ਤਾਂ ਕਿ ਜੋ ਕੰਸਟਰਕਸ਼ਨ ਦੇ ਵਿੱਚ ਲੇਟੈਸਟ ਇਨੋਵੇਸ਼ਨਸ ਨੇ, ਲੇਟੈਸਟ ਟੈਕਨੋਲੋਜੀ ਨੇ, ਉਹ ਵੱਧ ਤੋਂ ਵੱਧ ਸ਼ੇਅਰ ਹੋਣ ਔਰ ਇਹਦਾ ਵੱਧ ਤੋਂ ਵੱਧ ਇੰਡਸਟਰੀ 'ਚ ਫਾਇਦਾ ਹੋਵੇ। ਅ, ਸਾਰੇ ਸਾਡੇ ਇੰਟੀਰੀਅਰ ਡਿਜ਼ਾਈਨਰਸ ਜਾਂ ਆਰਕੀਟੈਕਟਸ ਜਾਂ ਸਾਡੇ ਬਿਲਡਰਸ ਜਾਂ ਸਾਡੇ ਐਂਡ ਜਿਹੜੇ ਕੰਜ਼ਿਊਮਰਸ ਆ, ਜਿਹੜੇ ਆਪਣੀਆਂ ਕੰਸਟਰਕਸ਼ਨ ਕਰ ਰਹੇ ਨੇ, ਤਾਂ ਤੁਹਾਨੂੰ ਕੰਸਟਰਕਸ਼ਨ ਦੀ ਫਾਊਂਡੇਸ਼ਨ ਟੂ ਫਿਨਿਸ਼ਿੰਗ, ਫਰਨਿਸ਼ਿੰਗ ਤੱਕ ਦਾ ਇੱਥੇ ਸੋਲੂਸ਼ਨ ਹੈਗੇ ਨੇ। ਤਾਂ ਮੈਂ ਕਹੂੰਗਾ ਬਹੁਤ ਇੱਕ ਵਧੀਆ ਮੌਕਾ ਹੈ ਸਭ ਲਈ ਕਿ ਇਹਨੂੰ ਆ ਕੇ ਔਰ ਵੱਧ ਤੋਂ ਵੱਧ ਇਹਦਾ ਫਾਇਦਾ ਲਿਆ ਜਾਵੇ।
ਸਰ, ਇਸ ਇਸ ਵਾਰ ਕਿਹੜੇ ਨਵੇਂ ਇਸ ਤਰ੍ਹਾਂ ਦੇ ਜਿਹੜੇ ਕਿ ਸਟਾਲ ਲੱਗ ਰਹੇ ਨੇ ਜੀ?
ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ, ਜੋ ਮੈਂ ਦੇਖਦਾ ਅ, ਵੈਸੇ ਤਾਂ ਐਕਸਪਰਟ ਬੈਠੇ ਨੇ ਸਾਡੇ ਸਾਰੇ, ਪਰ ਇਹ ਇੱਕ ਫੈਸ਼ਨ ਵਾਂਗੂ ਚੇਂਜ ਹੋਣ ਵਾਲੀ ਇੰਡਸਟਰੀ ਹੈ ਜੋ ਅਸੀਂ ਦੇਖਦੇ ਆ ਰਹੇ ਹਾਂ। ਤਾਂ ਇਹਦੇ ਚ ਜਿਹੜੀ ਵੀ ਤੁਸੀਂ ਕਿਸੇ ਵੀ ਚ- ਚਾਹੇ ਤੁਸੀਂ ਸੈਨੀਟਰੀ ਵੇਅਰ ਦੀ ਗੱਲ ਕਰੋ ਕਿ ਮਾਡੂਲਰ ਕਿਚਨਸ ਦੀ ਗੱਲ ਕਰੋ ਜਾਂ ਕੋਈ ਵੀ, ਕੰਸਟਰਕਸ਼ਨ ਬਹੁਤ ਵਾਸਟ ਫੀਲਡ ਹੈ, ਤਾਂ ਹਰ ਇੰਡਸਟਰੀ 'ਚ ਹਰ ਸਾਲ ਕੁਛ ਨਾ ਕੁਛ ਨਵਾਂ ਹੁੰਦਾ। ਤਾਂ ਤੁਹਾਨੂੰ ਅ, ਬਹੁਤ ਸਾਰੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਪਤਾ ਵੀ ਨਹੀਂ ਹੁੰਦੀਆਂ, ਜੋ ਇੱਥੇ ਆ ਕੇ ਪਤਾ ਲੱਗਦੀਆਂ। ਕਈ ਸੋਲੂਸ਼ਨ ਇਦਾਂ ਦੇ ਅਸੀਂ ਬਹੁਤ ਮਹਿੰਗੇ ਬਾਏ ਕਰਦੇ ਹਾਂ, ਬਹੁਤ ਬਹੁਤ ਅਫੋਰਡੇਬਲ ਪ੍ਰਾਈਸਿਸ ਉੱਤੇ ਇੱਥੇ ਅਵੇਲੇਬਲ ਹੁੰਦੀਆਂ, ਤਾਂ ਇਹਦਾ ਬਹੁਤ ਫਾਇਦਾ ਹੋਣ ਵਾਲਾ ਇੰਡਸਟਰੀ।
ਸਰ, ਪਿਛਲੇ ਸਾਲ ਜਿਹੜਾ ਹਾਈਐਸਟ ਰਿਹਾ ਵਾ ਜਿਹੜਾ ਵਿਜ਼ਟਰ ਪਹੁੰਚਿਆ ਵਾ, ਐਤਕੀ ਵਾਰ ਕਿੰਨੀ ਕੁ ਉਮੀਦ ਹੈ?
ਦੇਖੋ, ਇੰਟੈਕਸ ਦਾ ਜੋ ਵਿਜ਼ਟਰ ਹੈ, ਪੰਤਾਲੀ ਤੋਂ ਪੰਜਾਹ ਹਜ਼ਾਰ ਅਸੀਂ ਹਰ ਸਾਲ ਰਿਕਾਰਡ ਕਰਦੇ ਆਏ ਹਾਂ ਔਰ ਇਸ ਵਾਰ ਵੀ ਅਸੀਂ ਅ, ਹੈ ਕਿ ਇਸ ਤੋਂ ਪਲੱਸ ਹੀ ਹੋਏਗਾ।
ਠੀਕ ਹੈ ਸਰ। ਇਹਦੇ ਵਿੱਚ ਐਤਕੀ ਵਾਰ ਕੋਈ ਖਾਸ ਸਰਕਾਰ ਵੱਲੋਂ ਵੀ ਕੋਈ ਸਕੀਮ ਆਉਂਦੇ ਆ ਰਹੇ ਆ ਜਾਂ ਕੋਈ ਅਹ, ਇਸ ਤਰ੍ਹਾਂ ਦਾ ਵੀ?
ਬਿਲਕੁਲ, ਇਹਦੇ ਚ ਅਸੀਂ ਅ, ਅ, ਸਾਂਝ ਦੋ ਪੁਆਇੰਟ ਜ਼ੀਰੋ ਦੇ ਕ- ਕ- ਨਾਮ ਦੇ ਉੱਪਰ ਇੱਕ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ town planners, Indian Town Planners Association ਔਰ plus Indian Institute of Architects, ਇਹ ਦੋਨੋਂ ਮਿਲ ਕੇ ਇਹ ਕਾਨਫਰੰਸ ਕਰ ਰਹੇ। ਤਾਂ ਇਹਦੇ ਚ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀ ਦੇ ਰਿਲੇਟਡ ਅ, ਸੰਜੀਵ ਅਰੋੜਾ ਜੀ ਦੇ ਚੀਫ ਗੈਸਟ ਨੇ ਔਰ ਇੰਡਸਟਰੀ ਰਿਲੇਟਡ ਜੋ ਵੀ ਅ, ਸਾਨੂੰ ਜਿਹੜੀਆਂ ਅ, ਸ- ਅ, ਸਮੱਸਿਆਵਾਂ ਹੈ, ਉਹਨਾਂ ਦੇ ਸੋਲੂਸ਼ਨ ਕੱਢਣ ਲਈ ਇਹ ਕਾਨਫਰੰਸ ਹੋ ਰਹੀ ਹੈ। ਦੋ ਸੌ ਪੰਜਾਹ ਦੇ ਕਰੀਬ ਇਹਦੇ ਆਰਕੀਟੈਕਟਸ ਅਟੈਂਡ ਕਰਨਗੇ, ਜੋ ਸਾਡਾ ਅ, ਹੈ ਕਿ ਇਸ ਕਾਨਫਰੰਸ ਨੂੰ ਅਟੈਂਡ ਕਰਨਗੇ। ਔਰ ਐਨਪੀਸੀ ਹੈ, ਉਹ ਆਪਣਾ ਇੱਕ ਸੈਮੀਨਾਰ ਕਰ ਰਹੀ ਹੈ ਸਿਰਜਨ ਸਿਰਜਨ ਦੇ ਨਾਮ ਦੇ ਉੱਤੇ। ਤਾਂ ਇਹ ਸੋਲਾਂ ਤਰੀਕ ਨੂੰ ਹੈ।
ਡੀਸੀ ਸਾਹਿਬ ਆ
ਡੀਸੀ ਸਾਹਿਬ ਇਹਨਾਂ ਦੇ ਚੀਫ ਗੈਸਟ ਨੇ। ਸੋਲਾਂ ਤਰੀਕ ਨੂੰ ਸਿਰਜਨ ਹੋ ਰਿਹਾ ਔਰ ਸਤਾਰਾਂ ਤਰੀਕ ਨੂੰ ਸਾਂਝ ਦੇ ਨਾਮ ਦੇ ਉੱਤੇ ਹੋ ਰਿਹਾ।
ਸਰ, ਇੱਕ ਵਾਰ ਰਿਪੀਟ ਕਰ ਦਿਓ ਕਿਹੜੇ ਕਿਹੜੇ ਦਿਨ ਲੱਗਦੇ ਨੇ?
ਸਰ, ਸੋਲਾਂ ਤੋਂ ਉੱਨੀ ਫਰਵਰੀ, ਚਾਰ ਦਿਨ ਦਾ ਇਹ ਇਵੈਂਟ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸੀ ਵੀ ਐਗਜ਼ੀਬਿਸ਼ਨਸ ਕਿੰਨੀਆਂ ਕੁ ਮਾਇਨੇ ਰੱਖਦੀਆਂ ਨੇ ਇੱਕ ਬਿਜ਼ਨਸ ਨੂੰ ਗਰੋ ਕਰਨ ਵਾਸਤੇ, ਤਾਂ ਹੁਣ ਇੱਕ ਵਾਰੀ ਫਿਰ ਤੋਂ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਨਾਲ ਜਿਹੜੀਆਂ ਐਗਜ਼ੀਬਿਸ਼ਨ ਦਾ ਸਿਲਸਿਲਾ ਫਿਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ, ਜਿੱਥੇ INTEXT EXPO ਜਿਹੜੀ ਹੈ ਦੋ ਹਜ਼ਾਰ ਛੱਬੀ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਾਰੀ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। Myself Gurvinder Sachdeva, Vice Chairman, Ludhiana Sanitary and Pipe Trade Association। ਮੇਰੇ ਨਾਲ ਦਿਨੇਸ਼ ਜੀ, President, Ludhiana Sanitary and Pipe Trade Association, Shri Anil Agarwal ji, General Secretary, and Shri Ramanjot Singh ji, Secretary। ਅਸੀਂ ਐਲਐਸਪੀਟੀਏ ਦੀ ਪੂਰੀ ਟੀਮ ਖੜੇ ਹਾਂ ਔਰ ਇਹ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਚੌਦਾਂ ਸਾਲ ਪਹਿਲਾਂ INTEXT EXPO ਦੇ ਆਰਗੇਨਾਈਜ਼ਰ ਨਾਲ, ਉਡਾਨ ਮੀਡੀਆ ਨਾਲ ਰਲ ਕੇ ਅਸੀਂ ਇੱਕ ਇਹ ਕਾਰਵਾਂ ਸਟਾਰਟ ਕੀਤਾ ਸੀ, ਜੋ ਕਿ ਅੱਜ ਬਹੁਤ ਵੱਡਾ ਇੱਕ ਮਾਈਲਸਟੋਨ ਬਣ ਗਿਆ ਹੈ। ਐਗਜ਼ੀਬਿਸ਼ਨ ਦੀ ਲਾਈਫ ਦੇ ਵਿੱਚ, ਐਗਜ਼ੀਬਿਸ਼ਨ ਦੀ ਲਾਈਨ ਦੇ ਵਿੱਚ ਇੱਕ ਟ੍ਰੇਡਮਾਰਕ ਬਣ ਚੁੱਕਾ ਹੈ, ਜਿਹਨੂੰ ਕਿ ਕਿਸੇ ਦੀ ਪਹਿਚਾਨ ਦੀ ਜ਼ਰੂਰਤ ਨਹੀਂ। ਅੱਜ ਜਿਹੜਾ ਸੋਲਾਂ ਤਰੀਕ ਤੋਂ ਉੱਨੀ ਤਰੀਕ ਤੱਕ ਇੱਥੇ ਐਗਜ਼ੀਬਿਸ਼ਨ ਚਾਰ ਦਿਨ ਲੱਗਣ ਜਾ ਰਹੀ ਹੈ, ਉਹਦੇ ਢਾਈ ਸੌ ਦੇ ਕਰੀਬ ਐਗਜ਼ੀਬਿਟਰ ਪਾਰਟਿਸਿਪੇਟ ਕਰ ਰਹੇ ਹਨ, ਜਿਹਦਾ ਬੈਨੀਫਿਟ ਜੇ ਅਸੀਂ ਐਗਜ਼ੀਬਿਟਰਸ ਨੇ, ਡੀਲਰਸ ਨੇ ਲੈਣਾ ਹੈ, ਤਾਂ ਆਰਕੀਟੈਕਟਸ ਨੇ ਵੀ ਇੱਥੋਂ ਬੈਨੀਫਿਟ ਲੈਣਾ ਹੈ। ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਸਾਨੂੰ ਰੁਜ਼ਗਾਰ ਮਿਲੇਗਾ ਔਰ ਕੰਜ਼ਿਊਮਰਸ ਨੂੰ ਬਹੁਤ ਇਨਫੋਰਮੇਸ਼ਨ ਮੁਹੱਈਆ ਹੋਏਗੀ ਔਰ ਸਹੀ ਮਾਇਨੇ ਵਿੱਚ ਤਾਂ ਸਹੀ ਬੈਨੀਫਿਟ ਹੈ। ਦੇਖੋ, ਜਿਹੜੇ ਐਗਜ਼ੀਬਿਟਰ ਹੁੰਦੇ ਨੇ, ਆਮ ਪੈਸਾ ਕਮਾਉਣ ਲਈ ਐਗਜ਼ੀਬਿਸ਼ਨ ਲਗਾਉਂਦੇ ਨੇ ਔਰ ਉਡਾਨ ਮੀਡੀਆ ਇਸ ਤੋਂ ਅਲੱਗ ਹੈ। ਉਹ ਕਿ ਉਹਨਾਂ ਨੇ ਦੇਖਿਆ ਕਿ ਆਲ ਓਵਰ ਇੰਡੀਆ ਤੋਂ ਐਗਜ਼ੀਬਿਸ਼ਨ ਲਈ ਆਰਕੀਟੈਕਟਸ ਆ ਰਹੇ ਹਨ, ਸਪੈਸ਼ਲਿਸਟ ਆ ਰਹੇ ਹਨ, ਜਿ- ਜਿਵੇਂ ਕਿ ਹੁਣ ਅ, ਆਪਣੇ ਇੰਡਸਟਰੀ ਔਰ we can say it industry minister ਜਿਹੜੇ ਨੇ ਅ- ਅਰੋੜਾ ਜੀ, ਉਹ ਇਨੋਗ੍ਰੇਸ਼ਨ ਕਰਨਗੇ ਔਰ ਚਾਰ ਦਿਨ ਦਾ ਇਵੈਂਟ ਹੈ। ਕਾਫੀ ਇਨਫੋਰਮੇਟਿਵ ਇਹਦੇ ਵਿੱਚ ਸੈਸ਼ਨਸ ਹੋਣਗੇ ਔਰ ਮੇਰੀ ਲੁਧਿਆਣਾ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਮੈਕਸਿਮਮ ਇਸ ਐਗਜ਼ੀਬਿਸ਼ਨ ਦਾ ਬੈਨੀਫਿਟ ਉਠਾਓ। ਇੱਥੋਂ ਇਨਫੋਰਮੇਸ਼ਨ ਔਰ ਸਹੀ ਮਾਇਨੇ ਟੈਕਨੀਕ, ਜੋ ਜੋ ਇਸ ਵੇਲੇ ਕੰਸਟਰਕਸ਼ਨ ਇੰਡਸਟਰੀ ਨੂੰ ਜ਼ਰੂਰਤਾਂ ਨੇ ਔਰ ਸਹੂਲਤਾਂ ਮਿਲ ਰਹੀਆਂ ਨੇ ਗਵਰਨਮੈਂਟ ਵੱਲੋਂ, ਉਹ ਵੀ ਮੁਹੱਈਆ ਹੋਣਗੇ, ਉਹਦਾ ਵੀ ਬੈਨੀਫਿਟ ਉਠਾਓ ਪਲੀਜ਼।
ਟੋਟਲ ਕਿੰਨੇ ਐਗਜ਼ੀਬਿਟਰਸ ਜਿਹੜੇ ਨੇ ਇਸ ਵਾਰ ਪਾਰਟਿਸਿਪੇਟ ਕਰ ਰਹੇ ਨੇ?
ਢਾਈ ਸੌ ਦੇ ਕਰੀਬ ਇੰਡਸਟਰੀਲਿਸਟ ਔਰ ਅੱਛੇ ਡਿਸਟ੍ਰੀਬਿਊਟਰ ਨੇ ਜਿਹੜੇ ਪਾਰਟਿਸਿਪੇਟ ਕਰ ਰਹੇ ਨੇ ਔਰ ਅ, ਸਾਨੂੰ ਉਮੀਦ ਹੈ ਕਿ ਪੰਜਾਹ ਹਜ਼ਾਰ ਤੋਂ ਜਿਹੜਾ ਹੈ ਇਸ ਵਾਰ ਆਪਣਾ ਨੰਬਰ ਹੈ ਕ੍ਰਾਸ ਕਰ ਜਾਏਗਾ। ਲਾਸਟ ਈਅਰ ਪੰਤਾਲੀ ਤੋਂ ਪੰਜਾਹ ਹਜ਼ਾਰ ਲੋਕਾਂ ਨੇ ਵਿਜ਼ਿਟ ਕੀਤਾ ਸੀ ਔਰ ਲੁਧਿਆਣੇ ਵਿੱਚ ਇੱਕ ਬ੍ਰਾਂਡ ਬਣ ਚੁੱਕਾ ਹੈ INTEXT expo. Thank you.
ਬਿਲਕੁਲ ਸਰ, ਕਿਵੇਂ ਵੇਖਦੇ ਹੋ ਵੀ ਐਗਜ਼ੀਬਿਸ਼ਨਸ ਲੱਗਦੀਆਂ ਨੇ, ਬਿਜ਼ਨਸ ਕਿਤੇ ਨਾ ਕਿਤੇ ਜਿਹੜਾ ਐਗਜ਼ੀਬਿਸ਼ਨ ਦੇ ਨਾਲ ਗਰੋ ਕਰਦਾ, ਜਦੋਂ ਆਪਾਂ ਇੱਕ ਪੁਆਇੰਟ ਦੇ ਉੱਤੇ ਖੜਦੇ ਹਾਂ ਤਾਂ ਆਪਣੇ ਕਸਟਮਰਸ ਵੀ ਜ਼ਿਆਦਾ ਆ ਕੇ ਆਪਾਂ ਨੂੰ ਰੀਚ ਕਰ ਸਕਦੇ ਨੇ, ਆਪਾਂ ਉਹਨਾਂ ਨਾਲ ਇੰਟਰੈਕਸ਼ਨ ਪੁਆਇੰਟ ਬਣ ਜਾਂਦਾ ਹੈ।
ਇਹ ਇੱਕ ਜੁਆਇੰਟ ਵੈਂਚਰ ਹੈ ਜੀ। ਮੰਨ ਲਓ ਢਿੱਲੋਂ ਸਾਹਿਬ ਨੇ ਇੱਕ ਜੁਆਇੰਟ ਵੈਂਚਰ, ਇੱਕ ਪਲੇਟਫਾਰਮ ਦਿੱਤਾ ਸਾਨੂੰ ਆਰਕੀਟੈਕਟਸ ਨੂੰ, ਬਿਜ਼ਨਸਮੈਨ ਨੂੰ ਵੀ ਇੱਕ ਪਲੇਟਫਾਰਮ ਤੇ ਆ ਕੇ ਅਸੀਂ ਕੋਈ ਵੀ ਜਿਹੜੀ ਨਵੀਂ ਚੀਜ਼ ਐਕਸਪਲੋਰ ਕਰਾ ਸਕੀਏ ਆਪਣੇ ਕਸਟਮਰਸ ਨੂੰ, ਆਪਣੇ ਵਿਜ਼ਟਰਸ ਨੂੰ। ਔਰ ਸੈਕੰਡਲੀ, ਜਿਵੇਂ ਆਪਾਂ ਪਹਿਲਾਂ ਸੁਣਦੇ ਆ ਵੀ ਕਿਸਾਨ ਮੇਲਾ ਇੱਕ ਪੀਏਯੂ ਦੇ ਵਿੱਚ ਲੱਗਦਾ, ਇਹ ਇੱਕ ਤਰ੍ਹਾਂ ਦਾ ਕੰਸਟਰਕਸ਼ਨ ਮੇਲਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਇਹ ਇੱਕ ਐਸਾ ਪਲੇਟਫਾਰਮ ਆ, ਤੁਸੀਂ ਆਓ। ਤੁਸੀਂ ਜਿਵੇਂ ਸਾਡੇ ਸੈਕਟਰੀ ਆਪਣੇ ਐਸੋਸੀਏਸ਼ਨ ਦੇ, ਉਹਨਾਂ ਨੇ ਬੋਲਿਆ ਸੀ ਵੀ ਇੱਥੇ ਸੌ ਗਜ ਦਾ ਘਰ ਵੀ ਦਾ ਸਮਾਨ ਵੀ ਤੁਸੀਂ ਦੇਖ ਸਕਦੇ ਹੋ ਔਰ ਦਸ ਹਜ਼ਾਰ ਦੇ ਅ, ਦਸ ਹਜ਼ਾਰ ਗਜ ਦਾ ਜਿਹੜਾ ਕ- ਬ- ਘਰ ਆ, ਉਹਦਾ ਵੀ ਤੁਸੀਂ ਸਮਾਨ ਇੱਥੋਂ ਐਕਸਪਲੋਰ ਕਰ ਸਕਦੇ ਹੋ। ਤਾਂ ਮੇਰੀ ਇਹ ਹੰਬਲ ਰਿਕੁਐਸਟ ਆ ਵੀ ਜੋ ਢਿੱਲੋਂ ਸਾਹਿਬ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ, ਇਹਨੂੰ ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈ ਕੇ ਇਹਨੂੰ ਹੋਰ ਜ਼ਿਆਦਾ ਮੰਨ ਲਓ ਪਪੂਲਰ ਕਰੀਏ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਵੱਡੀ ਐਗਜ਼ੀਬਿਸ਼ਨ ਪਲਾਨ ਕਰ ਸਕਣ। Thank you.
ਬਿਲਕੁਲ ਸਰ, ਕਿਵੇਂ ਵੇਖਦੇ ਹੋ ਵੀ ਚੌਦਾਂ ਸਾਲ ਦਾ ਸਫ਼ਰ, ਜਿੱਥੇ ਹੁਣ ਇੱਕ INTEXT EXPO ਆਪਣਾ ਇੱਕ ਮਾਈਲਸਟੋਨ ਕ੍ਰੀਏਟ ਕਰ ਚੁੱਕੀ ਹੈ, ਵੀ ਇਸ ਵਾਰ ਕੀ ਕੁਝ ਖਾਸ ਜਿਹੜਾ ਹੈ ਪਿਛਲੇ ਸਾਲਾਂ ਨਾਲੋਂ ਰਹਿਣ ਵਾਲਾ?
ਦੇਖੋ, ਹਰ ਸਾਲ ਨਾ ਕੁਝ ਨਾ ਕੁਝ ਨਵੀਆਂ ਇਨੋਵੇਸ਼ਨਸ, ਨਵੀਆਂ ਇਨਵੈਂਸ਼ਨਸ ਆਉਂਦੀਆਂ ਔਰ ਐਤਕੀ ਵੀ ਤੁਹਾਨੂੰ ਬੜਾ ਕੁਝ ਨਵਾਂ ਦੇਖਣ ਨੂੰ ਮਿਲੇਗਾ। ਔਰ ਅਪੀਲ ਇਹੀ ਹੈ ਵੀ ਲੁਧਿਆਣਾ ਵਾਸੀਆਂ ਨੂੰ ਵੀ, ਪੰਜਾਬ ਵਾਸੀਆਂ ਨੂੰ ਵੀ, ਵੀ ਆ ਕੇ ਤੁਸੀਂ ਇਹਨੂੰ ਐਕਸਪਲੋਰ ਕਰੋ, ਦੇਖੋ ਤੁਸੀਂ, ਘੱਟੋ ਘੱਟ ਤੁਹਾਨੂੰ ਵੱਧੋ ਵੱਧੋ ਵੱਧ ਨਵੀਆਂ ਚੀਜ਼ਾਂ ਮਿਲਣਗੀਆਂ ਦੇਖਣ ਨੂੰ ਇੱਥੇ।
ਬਿਲਕੁਲ ਸਰ, ਕਿਵੇਂ ਵੇਖਦੇ ਹੋ ਵੀ ਇੱਕ ਪੁਆਇੰਟ ਇਸ ਤਰੀਕੇ ਦਾ ਬਣ ਜਾਂਦਾ ਹੈ ਵੀ ਜਿੱਥੇ ਜਿਹੜਾ ਇੱਕ ਡੀਲਰ ਹੁੰਦਾ, ਉਹ ਇੰਨੇ ਕਸਟਮਰਸ ਨੂੰ, ਜਿੱਥੇ ਤਕਰੀਬਨ ਪੰਜਾਹ ਹਜ਼ਾਰ ਦੇ ਅਰਾਊਂਡ ਫੁੱਟਫਾਲ ਇੱਥੇ ਰਹਿੰਦਾ ਹੈ, ਕਿ ਉਹ ਸਭ ਨਾਲ ਇੰਟਰੈਕਸ਼ਨ ਆਉਂਦਾ, ਵੀ ਜਿੱਥੇ ਐਗਜ਼ੀਬਿਸ਼ਨ ਇੰਨਾ ਕੁ ਜ਼ਿਆਦਾ ਐਕਸਪੋਜ਼ਰ ਦਿੰਦੀ ਹੈ ਬਿਜ਼ਨਸ ਨੂੰ?
ਸਰ, ਐਗਜ਼ੀਬਿਸ਼ਨ ਹਮੇਸ਼ਾ ਐਕਸਪੋਜ਼ਰ ਵਾਸਤੇ ਹੁੰਦੀ ਹੈ। ਅ, ਜਿਹੜੇ ਤੁਸੀਂ ਅਸੀਂ ਗੱਲ ਕਰਦੇ ਹਾਂ, ਚੌਦਾਂ ਐਡੀਸ਼ਨ ਹੈ। ਚੌਥਵਾਂ ਐਡੀਸ਼ਨ ਦਾ ਮਤਲਬ ਹੈਗਾ ਜਿਹਨੇ ਚੌਦਾਂ ਸਾਲ ਪਹਿਲੇ ਘਰ ਬਣਾਇਆ ਤੇ ਅੱਜ ਕੰਸਟਰਕਸ਼ਨ ਦਾ ਸਟਾਈਲ ਬਿਲਕੁਲ ਚੇਂਜ ਹੋ ਗਿਆ ਜੀ। ਅੱਜ ਤੁਸੀਂ ਫਾਊਂਡੇਸ਼ਨ ਤੋਂ ਲੈ ਕੇ ਇਸ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਇਨੋਗ੍ਰੇਸ਼ਨ ਤੱਕ ਦਾ ਸਾਰਾ ਸਮਾਨ ਦੇਖ ਸਕਦੇ ਹੋ। ਐਗਜ਼ੀ ਕਸਟਮਰਸ ਆਣੇ ਬਹੁਤ ਅੱਛੀ ਗੱਲ ਹੈ। ਡੀਲਰ ਦੇ ਉੱਪਰ ਅਗਰ ਕਸਟਮਰ ਨਹੀਂ ਹੋਣਗੇ ਤਾਂ ਮਾਰਕੀਟ ਡਿਵੈਲਪ ਨਹੀਂ ਹੁੰਦੀ। ਜਿੰਨੇ ਜ਼ਿਆਦਾ ਕਸਟਮਰਸ ਹੋਣਗੇ, ਉਨੀ ਜ਼ਿਆਦਾ ਡਿਵੈਲਪਮੈਂਟ ਹੁੰਦੀ ਹੈ। ਸਾਡੀ ਕੰਸਟਰਕਸ਼ਨ ਲਾਈਨ ਦੇ ਵਿੱਚ ਬੜੀ ਅੱਛੀ ਖਾਸੀਅਤ ਹੈਗੀ ਹੈ ਕਿ ਜਦੋਂ ਵੀ ਕਿਸੇ ਦਾ ਘਰ ਬਣਦਾ ਹੈ, ਉਹ ਦੂਸਰਾ ਬੰਦਾ ਉਹਦੇ ਕੋਲੋਂ ਰਿਵਿਊ ਜਾਂ ਯਾਰ ਦੋਸਤ ਆਪਣੇ ਕੋਲੋਂ, ਆਰਕੀਟੈਕਟਸ ਦੇ ਕੋਲੋਂ ਆਪਣਾ ਆਈਡੀਆਜ਼ ਨੂੰ ਐਕਸਪਲੋਰ ਕਰਨ ਵਾਸਤੇ ਸਾਰੇ ਪਾਸੇ ਆਪਣੇ ਨੌਲੇਜ ਨੂੰ ਐਕਸਪਲੋਰ ਕਰਦੇ ਆ। ਤੇ ਇਹ ਐਗਜ਼ੀਬਿਸ਼ਨ ਉਹਦਾ ਇੱਕ ਪਾਰਟ ਹੈਗਾ ਕਿ ਇੱਥੇ ਆਪਣੀਆਂ ਚੀਜ਼ਾਂ ਨੂੰ ਐਕਸਪਲੋਰ ਕਰੋ ਤੇ ਆਪਣੇ ਪ੍ਰੋਡਕਟ ਨੂੰ, ਸਹੀ ਪ੍ਰੋਡਕਟ ਨੂੰ ਸਹੀ ਸਿਲੈਕਟ ਕਰਕੇ ਆਪਣੇ ਘਰ ਲੈ ਕੇ ਆਓ।